ਅੱਜ ਤੁਸੀਂ ਸੁਣੋਗੇ ਕਹਾਣੀ ਮੁਕਤੀ। ਇਹ ਕਹਾਣੀ ਉਦੋਂ ਵਾਪਰੀ ਜਦੋਂ ਅਸੀਂ ਇੱਕ ਨਵੀਂ ਸੁਸਾਇਟੀ ਵਿੱਚ ਸ਼ਿਫਟ ਹੋਏ ਸੀ ਅਤੇ ਮੈਂ ਆਪਣੇ ਫਾਈਨਲ ਇਮਤਿਹਾਨ ਦਾ ਆਖਰੀ ਪੇਪਰ ਦੇ ਕੇ ਦੁਪਹਿਰ ਨੂੰ ਘਰ ਵਾਪਸ ਆ ਰਿਹਾ ਸੀ। ਇਹ ਸਮਾਜ ਮੇਰੇ ਲਈ ਬਿਲਕੁਲ ਨਵਾਂ ਸੀ। ਮੈਂ ਇੱਥੇ ਕਿਸੇ ਨੂੰ ਨਹੀਂ ਜਾਣਦਾ ਸੀ। ਅਸੀਂ ਦੋ ਦਿਨ ਪਹਿਲਾਂ ਹੀ ਸ਼ਿਫਟ ਹੋਏ ਸੀ। ਤੁਰਦੇ ਫਿਰਦੇ ਕਿਸੇ ਕੁੜੀ ਨੇ ਮੈਨੂੰ ਪਿੱਛੋਂ ਆਵਾਜ਼ ਮਾਰੀ, "ਹਾਏ ਰੌਣਕ, ਤੁਸੀਂ ਕਿਵੇਂ ਹੋ?" ਜਦੋਂ ਮੈਂ ਪਿੱਛੇ ਮੁੜ ਕੇ ਦੇਖਿਆ ਤਾਂ ਉੱਥੇ ਇੱਕ ਸੋਹਣੀ ਕੁੜੀ ਖੜ੍ਹੀ ਸੀ। ਮੈਂ ਉਸ ਨੂੰ ਪੁੱਛਿਆ ਕਿ ਤੂੰ ਕੌਣ ਹੈ ਤੇ ਤੁਸੀਂ ਮੇਰਾ ਨਾਂ ਕਿਵੇਂ ਜਾਣਦੇ ਹੋ? ਉਸਨੇ ਕਿਹਾ, ਮੈਂ ਤੁਹਾਡੀ ਮਾਂ ਅਤੇ ਤੁਹਾਡੀ ਗੱਲ ਸੁਣੀ ਸੀ, ਇਸ ਤਰ੍ਹਾਂ ਮੈਨੂੰ ਤੁਹਾਡਾ ਨਾਮ ਪਤਾ ਲੱਗਿਆ। ਉਹ ਮੇਰੇ ਕੋਲ ਆਈ ਅਤੇ ਹੱਥ ਮਿਲਾਇਆ। ਉਸਨੇ ਆਪਣਾ ਨਾਂ ਤਾਨੀਆ ਦੱਸਿਆ। ਮੈਨੂੰ ਉਸਦੀ ਆਵਾਜ਼ ਪਸੰਦ ਆਈ ਤੇ ਅਸੀਂ ਗੱਲਬਾਤ ਕੀਤੀ। ਅਸੀਂ ਸੁਸਾਇਟੀ ਦੇ ਮੇਨ ਗੇਟ ਤੱਕ ਚਲੇ ਗਏ। ਉਸਨੇ ਦੱਸਿਆ ਕਿ ਮੈਂ ਡੀ ਵਿੰਗ ਦੀ ਬਿਲਡਿੰਗ ਨੰਬਰ ਅਠਾਰਾਂ, ਫਲੈਟ ਨੰਬਰ ਦੋ ਸੌ ਤਿੰਨ ਵਿੱਚ ਰਹਿੰਦੀ ਹਾਂ। ਮੇਰੇ ਸਾਰੇ ਦੋਸਤ ਗਰਮੀਆਂ ਦੀਆਂ ਛੁੱਟੀਆਂ ਵਿੱਚ ਪਿੰਡ ਗਏ ਹੋਏ ਹਨ। ਕੀ ਮੈਂ ਤੁਹਾਡੇ ਨਾਲ ਖੇਡਣ ਆ ਸਕਦੀ ਹਾਂ? ਮੈਂ ਕਿਹਾ, ਤੁਸੀਂ ਕਿਉਂ ਨਹੀਂ ਆ ਸਕਦੇ? ਵੈਸੇ ਮੈਂ ਵੀ ਇੱਥੇ ਨਵਾਂ ਹਾਂ ਤੇ ਮੇਰੀ ਬਿਲਡਿੰਗ ਦੇ ਬੱਚੇ ਵੀ ਪਿੰਡ ਚਲੇ ਗਏ ਹਨ। ਇਸ ਤੋਂ ਇਲਾਵਾ ਮੈਂ ਇੱਥੇ ਕਿਸੇ ਨੂੰ ਜਾਣਦਾ ਵੀ ਨਹੀਂ ਹਾਂ। ਤੁਸੀਂ ਸ਼ਾਮ ਨੂੰ ਪੰਜ ਵਜੇ ਆਇਓ, ਆਪਾਂ ਬਾਗ ਵਿੱਚ ਟੈਨਿਸ ਖੇਡਾਂਗੇ। ਇਹ ਸੁਣ ਕੇ ਉਹ ਖੁਸ਼ ਹੋ ਕੇ ਘਰ ਚਲੀ ਗਈ। ਫਿਰ ਮੈਂ ਸ਼ਾਮ ਪੰਜ ਵਜੇ ਦੀ ਉਡੀਕ ਕਰਨ ਲੱਗਾ। ਮੈਂ ਟੈਨਿਸ ਰੈਕੇਟ ਲੈ ਕੇ ਸਾਢੇ ਚਾਰ ਵਜੇ ਬਾਗ ਪਹੁੰਚ ਗਿਆ, ਪਰ ਤਾਨੀਆ ਮੇਰੇ ਤੋਂ ਪਹਿਲਾਂ ਉੱਥੇ ਆ ਗਈ ਸੀ ਅਤੇ ਬੈਂਚ 'ਤੇ ਬੈਠੀ ਸੀ। ਮੈਂ ਜਾ ਕੇ ਉਸ ਦੇ ਕੋਲ ਬੈਠ ਗਿਆ ਅਤੇ ਪੁੱਛਿਆ ਕਿ ਤੁਸੀਂ ਇੱਥੇ ਕਿੰਨੇ ਸਮੇਂ ਤੋਂ ਬੈਠੇ ਹੋ? ਉਸਨੇ ਕਿਹਾ, ਮੈਂ ਹੁਣੇ ਹੀ ਆਈ ਹਾਂ। ਤੁਸੀਂ ਵੀ ਬਹੁਤ ਜਲਦੀ ਆ ਗਏ, ਆਓ ਟੈਨਿਸ ਖੇਡੀਏ। ਫਿਰ ਅਸੀਂ ਟੈਨਿਸ ਖੇਡਣ ਲੱਗੇ। ਉਹ ਟੈਨਿਸ ਬਹੁਤ ਵਧੀਆ ਖੇਡਦੀ ਸੀ। ਬਾਅਦ ਵਿੱਚ ਅਸੀਂ ਕੁਝ ਦੇਰ ਬੈਠ ਕੇ ਗੱਲਾਂ ਕਰਦੇ ਰਹੇ। ਮੈਂ ਤਾਨੀਆ ਨੂੰ ਪੁੱਛਿਆ, ਤੈਨੂੰ ਕੀ ਪਸੰਦ ਹੈ? ਉਸਨੇ ਦੱਸਿਆ ਕਿ ਉਸਨੂੰ ਟੈਨਿਸ ਬਹੁਤ ਪਸੰਦ ਹੈ, ਪੁਰਾਣੇ ਗੀਤ ਸੁਣਨਾ ਪਸੰਦ ਹੈ ਅਤੇ ਮੇਰਾ ਮਨਪਸੰਦ ਖਾਣਾ ਚੌਲਾਂ ਦੀ ਖੀਰ ਹੈ। ਮੈਂ ਪੂਰੇ ਪਤੀਲੇ ਨੂੰ ਚੱਟ ਕਰ ਦਿੰਦੀ ਹਾਂ। ਇਸੇ ਤਰ੍ਹਾਂ ਅਸੀਂ ਬਾਗ ਵਿੱਚ ਇੱਕ ਦੂਜੇ ਨੂੰ ਮਿਲਣ ਲੱਗੇ। ਕਦੇ-ਕਦੇ ਮੈਂ ਤਾਨੀਆ ਲਈ ਮਾਂ ਦੁਆਰਾ ਬਣਾਈ ਚੌਲਾਂ ਦੀ ਖੀਰ ਲੈ ਜਾਂਦਾ ਸੀ। ਉਹ ਬੜੇ ਮਜ਼ੇ ਨਾਲ ਖਾਂਦੀ ਸੀ ਤੇ ਮਾਂ ਦੀ ਸਿਫਤ ਸਲਾਹ ਕਰਦੀ ਸੀ। ਹੁਣ ਤਾਨੀਆ ਮੈਨੂੰ ਬਹੁਤ ਪਸੰਦ ਕਰਨ ਲੱਗੀ ਕਿਉਂਕਿ ਮੈਨੂੰ ਉਸ ਨਾਲ ਪਿਆਰ ਹੋ ਗਿਆ ਸੀ। ਪਰ ਇੱਕ ਦਿਨ ਅਚਾਨਕ ਤਾਨੀਆ ਨਾ ਆਈ। ਉਸ ਸ਼ਾਮ ਮੈਂ ਅੱਠ ਵਜੇ ਤੱਕ ਬਾਗ ਵਿੱਚ ਇਕੱਲਾ ਉਸ ਦੀ ਉਡੀਕ ਕਰਦਾ ਰਿਹਾ ਅਤੇ ਉਦਾਸ ਹੋ ਕੇ ਘਰ ਪਰਤਿਆ। ਘਰ ਪਹੁੰਚ ਕੇ ਮੈਂ ਤਾਨੀਆ ਬਾਰੇ ਸੋਚਦਾ ਰਿਹਾ, ਉਹ ਅੱਜ ਮੈਨੂੰ ਮਿਲਣ ਕਿਉਂ ਨਹੀਂ ਆਈ? ਉਸ ਰਾਤ ਮੇਰੇ ਨਾਲ ਇੱਕ ਅਜੀਬ ਘਟਨਾ ਵਾਪਰੀ। ਤਾਨੀਆ ਮੇਰੇ ਸੁਪਨੇ ਵਿੱਚ ਆਈ ਅਤੇ ਕਹਿਣ ਲੱਗੀ, ਰੌਣਕ, ਮੈਨੂੰ ਤੁਹਾਡੇ ਨਾਲ ਸਮਾਂ ਬਿਤਾਉਣ ਵਿੱਚ ਬਹੁਤ ਮਜ਼ਾ ਆਇਆ। ਹੁਣ ਮੇਰੇ ਜਾਣ ਦਾ ਸਮਾਂ ਆ ਗਿਆ ਹੈ। ਮੈਨੂੰ ਆਜ਼ਾਦੀ ਦੇ ਦਿਓ ਰੌਣਕ।
ਮੈਨੂੰ ਆਜ਼ਾਦੀ ਦੇ ਦਿਓ। ਮੈਂ ਸਾਢੇ ਤਿੰਨ ਵਜੇ ਪੂਰੀ ਤਰ੍ਹਾਂ ਡਰਿਆ ਹੋਇਆ ਜਾਗਿਆ। ਉਸ ਸਮੇਂ ਮੈਂ ਪਸੀਨੇ ਨਾਲ ਭਿੱਜ ਚੁੱਕਾ ਸੀ। ਮੈਨੂੰ ਲੱਗਾ ਕਿ ਮੈਂ ਉਸ ਬਾਰੇ ਬਹੁਤ ਜ਼ਿਆਦਾ ਸੋਚਣਾ ਸ਼ੁਰੂ ਕਰ ਦਿੱਤਾ ਸੀ। ਫਿਰ ਮੈਂ ਅਗਲੇ ਦਿਨ ਵੀ ਉਸ ਦਾ ਇੰਤਜ਼ਾਰ ਕੀਤਾ, ਪਰ ਉਹ ਨਹੀਂ ਆਈ। ਉਦੋਂ ਤੋਂ ਹਰ ਰਾਤ ਤਾਨੀਆ ਮੇਰੇ ਸੁਪਨੇ ਵਿੱਚ ਆਉਣ ਲੱਗੀ ਅਤੇ ਬਾਰ-ਬਾਰ ਉਹੀ ਸ਼ਬਦ, ਮੁਕਤੀ ਦਿਓ ਰੌਣਕ, ਮੁਕਤੀ ਦਿਓ ਰੌਣਕ। ਫਿਰ ਮੈਂ ਸੋਚਿਆ ਕਿ ਉਹ ਅੱਜ ਆਵੇ ਜਾਂ ਨਾ, ਮੈਂ ਉਸ ਨੂੰ ਉਸ ਦੇ ਘਰ ਮਿਲਣ ਜਾਵਾਂਗਾ। ਮੈਂ ਮਾਂ ਨੂੰ ਤਾਨੀਆ ਲਈ ਖੀਰ ਬਣਾਉਣ ਲਈ ਕਿਹਾ ਅਤੇ ਹਨੇਰਾ ਹੋਣ ਤੋਂ ਪਹਿਲਾਂ ਉਸ ਦੇ ਦਿੱਤੇ ਪਤੇ ਤੇ ਪਹੁੰਚ ਗਿਆ ਅਤੇ ਦਰਵਾਜ਼ੇ ਦੀ ਘੰਟੀ ਵਜਾਈ। ਇੱਕ ਬਜ਼ੁਰਗ ਆਦਮੀ ਨੇ ਦਰਵਾਜ਼ਾ ਖੋਲ੍ਹਿਆ। ਉਸਨੇ ਪੁੱਛਿਆ, ਬੇਟਾ, ਕੀ ਤੂੰ ਕਿਸ ਨੂੰ ਮਿਲਣਾ ਹੈ? ਮੈਂ ਤਾਨੀਆ ਦਾ ਨਾਂ ਦੱਸਿਆ। ਉਸਨੇ ਮੈਨੂੰ ਅੰਦਰ ਬੁਲਾਇਆ। ਮੈਂ ਜਾ ਕੇ ਉਹਨਾਂ ਦੇ ਸੋਫੇ ਤੇ ਬੈਠ ਗਿਆ ਅਤੇ ਖੀਰ ਦਾ ਡੱਬਾ ਬਜ਼ੁਰਗ ਦੇ ਹੱਥ 'ਚ ਦੇ ਕੇ ਕਿਹਾ ਕਿ ਇਹ ਤਾਨੀਆ ਲਈ ਹੈ। ਮੈਂ ਬਜ਼ੁਰਗ ਨੂੰ ਕਿਹਾ ਕਿ ਮੈਂ ਤਾਨੀਆ ਨੂੰ ਮਿਲਣਾ ਹੈ ਅਤੇ ਇਹ ਵੀ ਪੁੱਛਿਆ ਕਿ ਤਾਨੀਆ ਦੋ ਦਿਨਾਂ ਤੋਂ ਪਾਰਕ ਕਿਉਂ ਨਹੀਂ ਆਈ। ਉਹ ਬਜ਼ੁਰਗ ਮੇਰੇ ਸਾਹਮਣੇ ਸੋਫੇ ਤੇ ਸ਼ਾਂਤ ਹੋ ਕੇ ਬੈਠ ਗਿਆ ਅਤੇ ਬੋਲਿਆ, ਚੌਦਾਂ ਅਪ੍ਰੈਲ ਯਾਨੀ ਅੱਜ ਦੇ ਹੀ ਦਿਨ ਇੱਕ ਸਾਲ ਪਹਿਲਾਂ ਤਾਨੀਆ ਦੀ ਮੌਤ ਹੋ ਗਈ ਸੀ। ਉਹ ਮੇਰੀ ਗੋਦ ਲਈ ਧੀ ਸੀ। ਉਸ ਨੂੰ ਜਨਮ ਤੋਂ ਹੀ ਐਚ I we AIDS ਸੀ। ਇਸੇ ਲਈ ਕਿਸੇ ਵੀ ਬੱਚੇ ਦੇ ਮਾਪੇ ਆਪਣੇ ਬੱਚਿਆਂ ਨੂੰ ਤਾਨੀਆ ਨਾਲ ਮਿਲਣ ਜਾਂ ਖੇਡਣ ਨਹੀਂ ਦਿੰਦੇ ਸਨ। ਉਹ ਘਰ ਵਿੱਚ ਇਕੱਲੀ ਬੈਠੀ ਰਹਿੰਦੀ ਸੀ। ਉਸ ਨੂੰ ਹਮੇਸ਼ਾ ਲੱਗਦਾ ਸੀ ਕਿ ਕੋਈ ਉਸ ਨਾਲ ਖੇਡਣ ਲਈ ਆਵੇਗਾ, ਪਰ ਅਜਿਹਾ ਕਦੇ ਵੀ ਨਹੀਂ ਹੋ ਸਕਿਆ। ਆਖਰਕਾਰ ਪਿਛਲੇ ਸਾਲ ਉਸ ਦੀ ਮੌਤ ਹੋ ਗਈ ਸੀ। ਤਾਨੀਆ ਦੀ ਕਹਾਣੀ ਸੁਣ ਕੇ ਮੈਂ ਬਹੁਤ ਹੈਰਾਨ ਹੋਇਆ ਤੇ ਮੇਰੀਆਂ ਅੱਖਾਂ ਹੰਝੂਆਂ ਨਾਲ ਭਰ ਆਈਆਂ। ਫਿਰ ਮੈਂ ਉਸ ਬਜ਼ੁਰਗ ਨੂੰ ਹੁਣ ਤੱਕ ਦੀ ਸਾਰੀ ਹਕੀਕਤ ਦੱਸੀ ਅਤੇ ਆਉਣ ਵਾਲੇ ਸੁਪਨਿਆਂ ਬਾਰੇ ਵੀ ਦੱਸਿਆ। ਉਸ ਨੇ ਕਿਹਾ, ਸ਼ਾਇਦ ਅੱਜ ਤੁਸੀਂ ਉਸ ਦੀ ਆਖਰੀ ਇੱਛਾ ਪੂਰੀ ਕਰ ਦਿੱਤੀ ਹੈ ਅਤੇ ਤੁਸੀਂ ਉਸ ਨੂੰ ਮੁਕਤ ਕਰਨ ਲਈ ਉਸ ਦੇ ਦੋਸਤ ਬਣ ਕੇ ਆਏ ਹੋ। ਕੁਝ ਸਮੇਂ ਬਾਅਦ ਇੱਕ ਪੰਡਿਤ ਉੱਥੇ ਆਇਆ ਤੇ ਤਾਨੀਆ ਦੀ ਆਤਮਾ ਦੀ ਸ਼ਾਂਤੀ ਲਈ ਪੂਜਾ ਅਰਚਨਾ ਕੀਤੀ ਗਈ। ਉਸ ਦੇ ਦਾਦਾ ਜੀ ਨੇ ਮੇਰੇ ਹੱਥੋਂ ਉਹ ਪੂਜਾ ਕਰਵਾਈ ਤਾਂ ਜੋ ਉਸ ਦੀ ਆਤਮਾ ਨੂੰ ਮੁਕਤੀ ਮਿਲ ਸਕੇ। ਅੰਤ ਮੈਂ ਉਸ ਨੂੰ ਅਲਵਿਦਾ ਕਹਿ ਕੇ ਘਰ ਪਰਤ ਆਇਆ। ਤੁਸੀਂ ਸੁਣੀ ਤਾਨੀਆ ਦੀ ਮੁਕਤੀ ਕਹਾਣੀ। ਸਾਨੂੰ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।